ਕੋਰਟੋਲ ਦੇ ਵਿੱਚ ਲੁੱਟ ਹੋਈ ਹੈ ਜੀ ਕੀ ਇਹ ਬੁਰਾ ਮਾਮਲਾ ਕਿਹੋ ਜਿਹੀ ਕਾਰਵਾਈ ਕੀਤੀ ਗਈ ਇਹ ਕੱਲ ਇੱਕ ਹੋਟਲ ਗ੍ਰੀਨ ਹੈਗਾ ਜੀ ਪੀ ਥਾਣਾ ਕੈਂਟ ਦੇ ਪੁੱਚੋ ਦੇਰੀਏ ਦੇ ਵਿੱਚ ਹੈਗਾ ਤੇ ਉੱਥੋਂ ਇੱਕ ਲਵਗਰ ਕੋਲੋਂ ਸਾਨੂੰ ਕੰਪਲੀਟ ਮਿਲੀ ਸੀ ਕਿ ਉਹ ਆਪਣੇ ਹੋਟਲ ਦੇ ਵਿੱਚ ਸੀ ਤਾਂ ਤਿੰਨ ਅਣਪਛਾਤੇ ਵਿਅਕਤੀ ਆਏ ਆ ਤਾ ਉਸਨੇ ਉਹਨਾਂ ਨੇ ਕਹਾ ਵੀ ਉਹਨਾਂ ਕੋਲ ਇੱਕ ਵੈਪਨ ਵੀ ਸੀਗਾ ਤੇ ਜਿਸ ਤੇ ਉਹਨਾਂ ਤੇ ਉਹਨਾਂ ਨੇ ਚਾਰ ਮੋਬਾਈਲ ਖੋਹ ਕੀਤੇ ਆ ਤੇ ਕੋਈ 7-8000 ਰੁਪਏ ਤਕਰੀਬਨ ਖੋਹ ਕਰਕੇ ਲੈ ਗਏ ਜਿਸ ਤੇ ਕਾਰਵਾਈ ਕਰਦੇ ਹੋਣ ਅਸੀਂ ਮੁਕਦਮਾ ਦਰਜ ਕੀਤਾ ਜੀ ਮੁਕਦਮਾ ਦਰਜ ਕਰਕੇ ਵੱਖ-ਵੱਖ ਸਾਡੀਆਂ ਇਨਵੈਸਟੀਗੇਸ਼ਨ ਟੀਮਾਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ ਅਸੀਂ ਟੈਕਨੀਕਲ ਐਨਾਲਿਸਿਸ ਕਰ ਰਹੇ ਆਂ ਤੇ ਸੀਸੀਟੀਵੀ ਫੁਟੇਜ ਵਾਚ ਰਹੇ ਆਂ ਇਹ ਕੋਈ ਕਾਰ ਸਬੰਧੀ ਵੀ ਜਾਣਕਾਰੀ ਸਾਹਮਣੇ ਆਈ ਹੈ ਤੇ ਵੱਖ-ਵੱਖ ਐਂਗਲ ਤੇ ਅਸੀਂ ਕੰਮ ਕਰਕੇ ਜਲਦੋ ਜਲ ਦੋਸ਼ੀਆਂ ਟ੍ਰੇਸ ਕਰਕੇ ਤੇ ਅਗਲੀ ਕਾਰਵਾਈ ਉਹਨਾਂ ਚ ਲੈ ਕੇ ਆਵਾਂਗੇ ਜੀ ਸਰ ਮੋਬਾਈਲ ਕੁਝ ਰ ਹਾਂਜੀ ਇਹਦੇ ਵਿੱਚ ਉਹ ਜੋ ਸਾਨੂੰ ਕੰਪਲੇਨੈਂਟ ਨੇ ਉਹ ਦੱਸਿਆ ਸੀਗਾ ਕਿ ਉਹਨਾਂ ਨੂੰ ਚਾਰ ਮੋਬਾਈਲ ਲੱਗੇ ਸੀ ਤੇ ਤਕਰੀਬਨ 7-8000 ਰੁਪਏ ਸੀ ਉਹ ਲੱਗੇ ਸੀਗੇ ਤਾਂ ਉਸ ਤੋਂ ਬਾਅਦ ਜੋ ਉਹ ਜਿਹੜੇ ਦੋਸ਼ੀਆਂ ਨੇ ਮੋਬਾਈਲ ਇੱਕ ਜਗ੍ਹਾ ਤੇ ਸਿੱਟਤੇ ਸੀ ਕਿਉਂਕਿ ਮੋਬਾਈਲ ਉਹ ਚੱਲਦੇ ਹੀ ਸੀ ਉਹਨਾਂ ਨੇ ਬੰਦ ਵੀ ਨਹੀਂ ਕੀਤੇ ਸੀ ਤਾਂ ਅਸੀਂ ਉਹ ਸਾਡੀ ਟੀਮ ਸੀ ਉਹ ਲੋਕੇਸ਼ਨ ਟਰੈਕ ਕਰਦੇ ਕਰਦੇ ਅਸੀਂ ਜਿੱਦਾਂ ਉਹ ਪਹੁੰਚ ਗਏ ਤੇ ਮੋਬਾਈਲ ਤਾਂ ਅਸੀਂ ਉਹ ਰਿਕਵਰ ਕਰ ਲਏ ਨੇ ਬਟ ਹਜੇ ਦੋਸ਼ੀਆਂ ਦੀ ਭਾਲ ਜਾਰੀ ਹੈ ਜੀ ਜਲਦ ਤੋਂ ਜਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਹਮਲੇ ਵਿੱਚ ਲੈ ਕੇ ਆਵਾਂਗੇ ਕਿਹੜੀਆਂ ਤਰ੍ਹਾਂ ਦਾ ਮਤਲਬ ਇਹ ਬੀਐਨਐਸ ਦੀ 309 4 ਹੈ ਜੀ ਡਕੈਤੀ ਤਰ੍ਹਾਂ ਤੇ ਬਾਕੀ ਆਮ ਸੈਕਟ ਲੱਗਿਆ ਹੈਗਾ ਤੇ ਅਪ੍ਰੈਲ ਕਿਉਂਕਿ ਐਸਪਰ ਸਟੇਟਮੈਂਟ ਜੋ ਸਾਨੂੰ ਸਟੇਟਮੈਂਟ ਦਿੱਤੇ ਸੀ ਐਸਪਰ ਸਟੇਟਮੈਂਟ ਅਸੀਂ ਇੱਕ ਵਾਰ ਮੁਕਦਮਾ ਦਰਜ ਕਰ ਲਿਆ ਡੂਰਿੰਗ ਇਨਵੈਸਟੀਗੇਸ਼ਨ ਜੈਸੀ ਸੂਰਤ ਅਸ ਫਿਰ ਅਕੋਰਡਿੰਗਲੀ ਅਸੀਂ ਅਗੇ ਕਾਰਵਾਈ ਹਮਲੇ ਵਿੱਚ ਲੈ ਕੇ ਆਵਾਂਗੇ ਸਰ ਕੁੱਲ ਕਿੰਨੇ ਲੋਕ ਹੁਣ ਤੱਕ ਸਾਹਮਣੇ ਆਏ ਇਸ ਮਾਮਲੇ ਦੇ ਜਿਹੜੇ ਇਲਾਕਾ ਦਾ ਇਹਨਾਂ ਟਟਕ ਇਦੇ ਵਿੱਚ ਜੋ ਸਾਨੂੰ ਕੰਪਲੇਨੈਂਟ ਨੇ ਦੱਸਿਆ ਸੀਗਾ ਕਿ ਤਿੰਨ ਜਣੇ ਆਏ ਸੀਗੇ ਉਹਨਾਂ ਦੇ ਮੂੰਹ ਤੇ ਫੇਸ ਵਗੈਰਾ ਉਦੋਂ ਕਵਰਡ ਦੱਸ ਰਿਹਾ ਹੈਗਾ ਉਹ ਤੇ ਇਸੇ ਚੀਜ਼ ਦੀ ਅਸੀਂ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਫਿਲਹਾਲ ਅਸੀਂ ਤਿੰਨ ਜਣਿਆਂ ਬਾਰੇ ਸਾਨੂੰ ਸ਼ੱਕ ਹੈਗਾ ਬਾਕੀ ਡੂਰਿੰਗ ਇਨਵੈਸਟੀਗੇਸ਼ਨ ਜੋ ਵੀ ਫੈਕਟ ਸਾਹਮਣੇ ਆਉਣਗੇ ਅਕੋਰਡਿੰਗਲੀ ਅਸੀਂ ਕਾਰਵਾਈ ਕਰਾਂਗੇ